ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੀਮਾ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਇਆ ਸੋਹੀਆਂ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਵੱਡੀ ਪੂਰੀ ਹਾਥੀ ਜਿੱਡੀ ਝੋਟੀ ਆ, ਹਿਸਾਬ ਨਾਲ 18 ਕਿਲੋ ਵਾਲੀ ਆ। ਇਹਦੀ ਲਾਈਵ ਚਵਾਈ ਕਰਾਂਗੇ ਵੀਡੀਓ ਦੇ ਵਿੱਚ। ਤਾਜੀ ਸੂਈ ਜੇ ਤੇ ਪੂਰਾ ਤੁਹਾਨੂੰ ਵਿਖਾਉਨੇ ਇਹਦਾ ਥਣ ਲੇਵਾ ਤੇ ਕਰਦੇ ਵੀਰ ਨਾਲ ਗੱਲਬਾਤ। ਥੋੜੀ ਡਰਦੀ ਕੈਮਰੇ ਤੋਂ। ਹਾਂਜੀ ਵੀਰ ਜੀ, ਆਓ ਜੀ। ਚਵਾਈ ਇਹਦੀ ਲਾਈਵ ਵਿਖਾ ਦਾਂਗੇ ਤੇ ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਚੰਗੀ ਝੋਟੀ ਆ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵਧੀਆ।
ਤੇ ਇੱਕ ਹੀ ਆ ਝੋਟੀ ਅੱਜ?
ਹਾਂਜੀ ਹਾਂਜੀ, ਝੋਟੀ ਆਪਣੇ ਕੋਲ ਇੱਕੋ ਹੀ ਆ ਵੀਰ ਜੀ।
ਠੀਕ ਹੈ ਜੀ।
ਤੇ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਚੀਮਾ ਡੇਅਰੀ ਫਾਰਮ ਵੇਖਣ ਵਾਲਿਆਂ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਕਰੋ, ਸਪੋਰਟ ਤੇ ਬਾਕੀ ਆਪਣੇ ਕੋਲ ਝੋਟੀਆਂ ਚੰਗੀਆਂ ਹੁੰਦੀਆਂ ਜੀ।
ਹਾਂਜੀ, ਸਬਸਕ੍ਰਾਈਬ ਕਰੋ। ਹਾਂਜੀ। ਹਾਂ, ਉਹਨਾਂ ਨੇ ਦੱਸਿਆ ਤੁਸੀਂ ਵੀ ਝੋਟੀਆਂ ਸਾਫ਼ ਸੁਥਰੀਆਂ ਤੇ ਚੰਗੀਆਂ ਹਾਂਜੀ ਹਾਂਜੀ ਹਾਂਜੀ, ਤੇ ਆਪਣਾ ਨਾਮ ਐਡਰੈਸ ਦੱਸ ਦਿਓ।
ਸਾਫ ਸੁਥਰੀਆਂ ਲਿਆਈ ਦੀਆਂ, ਇੱਕ ਦੋ ਹੀ ਆ। ਸ਼ੌਂਕ ਨਾਲ ਗਾਈਆਂ ਤੇ ਮੱਝਾਂ ਲਿਆਈ ਦੀਆਂ ਦੋਵੇਂ ਚੀਜ਼ਾਂ।
ਹਾਂ।
ਤੇ ਨਾਂ ਆਪਣਾ ਪਿੰਡ ਸੋਹੀਆਂ ਕਲਾਂ ਜੀ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ। ਠੀਕ ਹੈ ਜੀ, ਫੋਨ ਨੰਬਰ
ਫੋਨ ਨੰਬਰ ਹੈਗਾ 7696 369262।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਤਿਆਰ ਜੇ ਤੇ ਕਦੋਂ ਦੀ ਸੂਈ ਜੇ?
ਝੋਟੀ ਨੂੰ ਸੂਈ ਨੂੰ ਅੱਜ ਤੀਜਾ ਦਿਨ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੀਜਾ ਦਿਨ, ਨਾੜੂ ਤੇ ਬੱਚਾ ਜੇ।
ਮਗਰ ਕੱਟਾ ਜੇ, ਗਿੱਲਾ ਹੀ ਨਾੜੂ ਜੇ।
ਠੀਕ ਹੈ ਜੀ। ਤੇ
ਤੇ ਬੋਲਾ ਤਿਆਰ ਜੇ 11-12 ਕਿਲੋ।
ਕਿੰਨਾ ਚਵਾਊ ਉਹਦਾ ਖੁੱਲਾ ਡੁੱਲਾ?
ਵੇਖੋ ਜੀ, ਪਿੰਡੋਂ ਝੋਟੀ ਲਈ ਆਪਾਂ।
ਹਾਂਜੀ।
ਤੇ ਤਸੱਲੀ ਪੂਰੀ ਗਰੰਟੀ ਦਵਾਂਗੇ ਆਪਾਂ।
ਹਾਂਜੀ।
ਠੀਕ ਹੈ, 18 ਕਿਲੋ ਉਹਨਾਂ ਕਿਹਾ ਦੁੱਧ ਚੋਇਆ ਹੈ।
ਠੀਕ ਹੈ ਜੀ।
ਠੀਕ ਹੈ, 15 ਕਿਲੋ ਦੀ ਓਟ ਤੇ ਜਿਹੜਾ ਮਰਜ਼ੀ ਲੈ ਜਾਵੇ ਵੀਰ।
ਹਾਂ, 15 ਕਿਲੋ ਦੀ ਆਪ, ਹਾਂ, 18 15 ਹੀ ਕਹੋ।
ਠੀਕ ਹੈ, ਤੇ ਬਾਕੀ ਹੁਣ ਵੀ ਜਿੰਨੇ ਤਸੱਲੀ ਕਰਨੀ ਨਾ, ਆਪਣਾ ਕੰਡਾ ਸਾਰਾ ਕੁਝ ਲੈ ਕੇ ਆਵੇ, ਤਸੱਲੀ ਕਰਕੇ ਖੜੇ।
ਠੀਕ। ਫੁੱਲ ਤਸੱਲੀ ਕਰਕੇ ਵੀ ਕਹਿਣ ਵਾਲੀਆਂ ਗੱਲਾਂ।
ਇੱਕ ਆਪਾਂ ਨੇ 7:30 ਦਾ ਟਾਈਮ ਹੋਇਆ ਜੀ। ਹੁਣ ਲਾਈਵ ਚਵਾਈ ਕਰਾ
ਹਾਂਜੀ, ਹਾਂਜੀ। ਲਾਈਵ ਚਵਾਈ ਕਰਾਂ ਦੀ ਤੇ ਕੋਈ ਸ਼ਾਮ ਨੂੰ 7 ਵਜੇ ਆਣ ਕੇ ਚੋਲੇ।
ਹਾਂਜੀ, ਹਾਂਜੀ।
ਦੋ ਡੰਗ, ਤਿੰਨ ਡੰਗ, ਜਿੰਨੇ ਡੰਗ ਵੀ ਆਪਣੀ ਤਸੱਲੀ ਕਰਨੀ, ਫਿਰ ਝੋਟੀ ਖੜੇ।
ਖੁੱਲਾ ਚੈਲੰਜ ਆ।
ਖੁੱਲਾ ਚੈਲੰਜ।
ਖੁੱਲਾ ਚੈਲੰਜ ਆ, ਇੱਥੇ ਖੁੱਲਾ ਚੈਲੰਜ ਹੋਊਗਾ ਵੀ ਅਗਲਾ ਆਪਣੀ ਤਸੱਲੀ ਕਰੇ। ਵੇਖੋ ਭਾਈ, ਜਿੰਨੇ ਪੈਸੇ ਖਰਚਣੇ ਆਪਣੀ ਤਸੱਲੀ ਕਰੇ।
ਤਸੱਲੀ ਕਰਕੇ। ਕਰਨੀ ਚਾਹੀਦੀ, ਕਰਨੀ ਚਾਹੀਦੀ। ਹਾਂਜੀ, ਤੋਰ ਦੋ ਇਹਨੂੰ ਇੱਕ ਵਾਰੀ ਤੇ ਫਿਰ ਇਹਨੂੰ ਫਿਰ ਹਾਂਜੀ ਵਿਖਾ ਦਿੰਦੇ ਹਾਂ, ਤੁਹਾਡੀ ਲਾਈਵ ਚਵਾਈ ਕਰਾ ਦਾਂਗੇ ਇਹਦੀ।
ਆਪਾਂ ਫਿਰ ਹਾਂਜੀ।
ਤੇ ਬਾਕੀ ਥਣ ਥੁਣ ਦੀ ਕੁਆਲਿਟੀ ਬੜੇ ਕਮਾਲ ਦੀ ਝੋਟੀ ਦੀ ਤੇ।
ਬਾਕੀ ਆਪਾਂ ਘਰ ਤੋਂ ਡੰਗਰ ਲਈਦਾ ਥੋੜਾ।
ਬਾਕੀ ਵੀਰ ਜੀ ਹੈ ਹਿਸਾਬ ਨਾਲ ਹਾਥੀ ਜਿੱਡੀ ਜੇ ਪੂਰੀ ਝੋਟੀ।
ਪੂਰੀ ਬੇਲ ਲੰਮੀ ਹੈ।
ਹਾਂਜੀ, ਲੰਮੀ ਤੇ ਵੇਖੋ ਜੀ ਵੀਰ ਜੀ, ਲਓ ਜੀ ਵੀਰ ਜੀ, ਪੂਰਾ ਗਾਵਾਂ ਵਰਗਾ ਹਿਸਾਬ ਨਾਲ ਹਵਾਨਾ ਲਈ ਫਿਰਦੀ ਜੇ, ਪੂਰਾ ਕਮਾਲ ਦਾ।
ਛੋਟੀ ਨਾ ਮੰਨੇ।
ਹਾਂਜੀ, ਲੈ ਆਓ ਵੀਰ ਜੀ, ਕੋਈ ਨਹੀਂ, ਲੈ ਆਓ।
ਬੇਲ ਬੂਲ ਦੀ ਲੰਮੀ ਚਵਾ, ਰੂੰ ਵਰਗਾ।
ਠੀਕ ਹੈ ਜੀ।
ਥਣ ਥੁਣ ਚੱਡਾ ਵੇਖੋ।
ਹਾਂ, ਬਾਕੀ ਵੀਰ ਗਰੰਟੀ ਦੇਣ ਡਿਆ ਝੋਟੀ ਦੀ ਫੁੱਲ ਵੀ ਤਸੱਲੀ ਕਰੋ ਆਪਣੀ। 15 ਲੀਟਰ ਤੇ ਜਿਹੜਾ ਮਰਜ਼ੀ ਲੈ ਜੇ ਵੀਰ, 18 ਲੀਟਰ ਵੈਸੇ ਦੁੱਧ ਆ ਝੋਟੀ ਥੱਲੇ। ਚੰਗੇ ਥਣ ਲੇਵੇ ਦੀ ਆ।
ਹਾਂਜੀ ਹਾਂਜੀ।
ਗਾਵਾਂ ਵਰਗਾ ਚੱਡਾ ਭਾਈ ਪੈਂਦੀ ਆ।
ਹਾਂਜੀ ਜੀ, ਗਾਵਾਂ ਵਰਗਾ, HF ਗਾਵਾਂ ਵਰਗਾ ਹਿਸਾਬ ਨਾਲ।
ਹਾਂਜੀ ਹਾਂਜੀ।
ਥਣ ਥੁਣ ਬਹੁਤ ਕਮਾਲ ਦਾ ਲੱਗਾ।
ਥਣ ਵੇਖੋ ਪਸਮ ਪਏ ਹੋਰ ਬਹੁਤ ਪੋਲਾ ਚਵਾ ਹੋਊਗਾ, ਜਿਹੜਾ ਵੀਰ ਭਰਾ ਲੈ ਜੂਗਾ ਨਾ ਨਾਲੇ ਯਾਦ ਕਰੂਗਾ।
ਹਾਂਜੀ ਹਾਂਜੀ। ਚਲੋ ਵੀਰ ਜੀ, ਹਾਂਜੀ, ਚਲੋ ਬੱਚਾ ਲਾ ਕੇ ਪਸਮਾ ਲਓ, ਫਿਰ ਵੀਡੀਓ ਅੱਗੋਂ ਚਾਲੂ ਕਰ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਚਵਾਈ ਸਟਾਰਟ ਹੋ ਚੱਲੀ ਆ। ਥੋੜੀ ਜਿਹੀ ਨਾ ਕੈਮਰੇ ਤੋਂ ਕਰਦੀ, ਚਲੋ ਦੂਰ ਤੋਂ ਡਿਆ ਵੀਡੀਓ ਬਣਾਉਣ ਮੈਂ। ਵੇ ਘਰਾਂ ਵਾਲੇ ਪਸ਼ੂ ਕਰਦੇ ਆ, ਥਣ ਥੁਣ ਵੇਖੋ ਕਿੱਡੇ ਕਮਾਲ ਦਾ ਕੱਢਿਆ ਝੋਟੀ ਨੇ।
ਥਣ ਵੇਖ ਚਵਾਈ ਕਿਤੇ ਹਲੋਕਾਰ ਲੱਗੀ ਨੂੰ ਮਹੀਂ ਨੂੰ ਚਵਾਈ।
ਹਾਂਜੀ ਹਾਂਜੀ ਹਾਂਜੀ।
ਇੰਨੀਆਂ ਮਹੀਆਂ ਲਿਆਂਦੀਆਂ, ਬਾਬੇ ਦੀ ਕਿਰਪਾ ਨਾਲ ਚਵਾਈ ਬਹੁਤ ਵਧੀਆ ਲੱਗੀ ਦਾਦੀ ਚਵਾਈ।
ਠੀਕ, ਨਹੀਂ ਨਹੀਂ, ਥਣ ਹੀ ਬੜੇ ਕਮਾਲ ਦਾ ਹਿਸਾਬ ਨਾਲ ਝੋਟੀ ਨੂੰ ਤੇ। ਐ ਕੇਲੇ ਛੱਲੀਆਂ ਵਰਗਾ ਥਣ ਦੇ ਹਿਸਾਬ ਨਾਲ। ਹਾਂਜੀ, ਲਓ ਜੀ ਵੀਰ ਜੀ, ਕਰ ਦਿਓ ਸਟਾਰਟ ਚਵਾਈ।
ਭਾਈ 1.5-2 ਕਿਲੋ ਗਾੜੀ ਹੋਊਗੀ ਇਹਦੀ ਮਹੀਂ ਦੀ।
ਠੀਕ ਹੈ ਜੀ।
ਆ ਵੇਖੋ ਚਵਾ ਵੇਖੋ ਕਿੱਡਾ ਫੁੱਲ ਆ।
ਪੂਰੀ ਚਵਾਈ ਦੀ ਆਵਾਜ਼ ਆਉਂਦੀ ਹਿਸਾਬ ਨਾਲ।
ਹਾਂਜੀ ਹਾਂਜੀ।
ਬਾਕੀ 18 ਕਿਲੋ ਵੀਰ ਆਂਦਾ ਆ ਕਿ ਦੁੱਧ ਦੇ ਜੂਗੀ, ਦੇ ਵੀ ਸਕਦੀ, ਝੋਟੀ ਵੱਡੀ ਆ। ਤੇ
ਛੋਟੀ ਕੋ ਵੱਡੀ ਮੰਨ ਕੇ ਆਵੇ, ਇਹ ਨਾ ਕਵੇ ਛੋਟੀ ਆ, ਝੋਟੀ ਦੇ ਉੱਤੇ ਆ ਕੇ ਵੇਖੇ ਜੀ।
ਹਾਂ ਹਾਂ, ਕਿਉਂਕਿ ਆਪਣੇ ਚੈਨਲ ਤੇ ਜੇ ਕਿਸੇ ਭਰਾ ਨੇ ਪਸ਼ੂ ਖਰੀਦਣਾ ਨਾ, ਚਲੋ ਆਪਣੀ ਕੋਸ਼ਿਸ਼ ਹੁੰਦੀ ਵੀ ਸਾਫ਼ ਸੁਥਰਾ ਵਿਖਾਈਏ, ਪਰ ਇੱਕ ਵਾਰੀ ਇੱਥੇ ਆਣ ਕੇ ਤਸੱਲੀ ਕਰੋ ਮੇਰੇ ਭਰਾ। ਮੈਂ ਤਾਂ ਨਾ ਤਸੱਲੀ ਕਰਕੇ ਫਿਰ ਝੋਟੀ ਨੂੰ ਖੜਿਓ। ਤਾਂ ਉਹ ਹਾਥੀ ਜਿੱਡੀ ਝੋਟੀ ਆ ਪੂਰੀ, ਵੱਡੀ ਗੱਡੀ ਚ ਲੱਦ ਕੇ ਖੜਨ ਵਾਲੀ ਆ। ਤੇ ਬਾਕੀ 15 ਕਿਲੋ ਦੇ ਤੇ ਵੀਰ ਨੇ ਫੁੱਲ ਗਰੰਟੀ ਦਿੰਦਾ, 18 ਕਿਲੋ ਵਾਲੀ ਆ ਵੈਸੇ ਝੋਟੀ। ਬਾਕੀ ਚਲੋ ਵੀਰ ਹੈ ਵੀ ਆਪਣੇ ਇਲਾਕੇ ਦਾ, ਅਜੇ ਤੱਕ ਕੋਈ ਉਲਾਂਭਾ ਨਹੀਂ ਵੀਰ ਦਾ ਸੁਣਿਆ।
ਆ ਲੋ ਜੀ, 1.5-2 ਕਿਲੋ ਗਾੜ ਜੀ।
ਛੇ ਲਓ ਜੀ ਵੀਰ ਜੀ, ਥੋੜਾ ਲਾਗੇ ਤੋਂ ਨਹੀਂ, ਮੈਂ ਹੁਣ ਥੋੜਾ ਮੈਂ ਡਰੇ ਨਾ ਚਵਾਈ ਦੇ ਵਿੱਚ। ਧਾਰ ਪੂਰੀ ਮੋਟੀ ਆ ਹਿਸਾਬ ਨਾਲ।
ਪੋਲੀ ਮਹੀਂ ਆ ਗਿਆ, ਮਾੜਾ ਜਿਹਾ ਹੱਥ ਰੱਖੀ ਉਦਾਂ ਹੀ ਧਾਰ ਆਈ ਜਾਂਦੀ।
ਹਾਂਜੀ, ਚੋਣ ਦਾ ਵੀ ਇਹੋ ਜਿਹੀ ਦਾ ਹੀ ਮਜ਼ਾ ਆਉਂਦਾ।
ਮਜ਼ਾ ਆਉਂਦਾ ਮੈਂ ਨਾ ਚਵਾਈ ਦਾ ਕਿਤੇ ਮਹੀਂ ਦਾ। ਬਾਕੀ ਕੋਈ ਵੀਰ ਭਰਾ ਆਊਗਾ, ਤਸੱਲੀ ਕਰੂਗਾ ਫੇਰ ਹੀ ਆ, ਫੇਰ ਮਨ ਖੁਸ਼ ਹੁੰਦਾ ਨਾਲੇ।
ਫੇਰ ਮੱਝ ਖੜੇ ਤਸੱਲੀ ਕਰਕੇ ਮੱਝ। ਹਾਂਜੀ, ਮਨ ਵੀ ਖੁਸ਼ ਹੁੰਦਾ, ਅਗਲੇ ਦਾ ਵੀ ਮਨ ਖੁਸ਼ ਹੁੰਦਾ, ਨਾਲੇ ਇਹ ਵੀ ਪਤਾ ਵੀ ਕਿਹੜੇ ਚੈਨਲ ਤੋਂ ਖਰੀਦਿਆ ਪਸ਼ੂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਭਰਾ ਇੱਥੇ ਆਵੇ, ਤਸੱਲੀ ਕਰੇ, ਦੋ ਡੰਗ ਤਿੰਨ ਡੰਗ ਚੋਵੇ ਤੇ ਫਿਰ ਮੱਝ ਖੜੇ। ਨਾਲੇ ਆਪਣੇ ਚੈਨਲ ਤੇ ਆਪਣੀ ਕੋਸ਼ਿਸ਼ ਇਹ ਹੁੰਦੀ ਆ ਵੀ ਪਸ਼ੂ ਸਾਫ਼ ਸੁਥਰਾ ਤੇ ਜਾਇਜ਼ ਰੇਟ।
ਪਹਿਲੀ ਗੱਲ ਆ, ਲਾਗੇ ਕਿਤੇ ਕੈਮਰਾ ਹੋਵੇ ਨਾ ਕਿਤੇ, ਮਹੀਂ ਚਲੋ ਘਰੋਂ ਲਈ ਡਰਦੀ ਆ।
ਡਰਦੀ ਮੈਂ ਨਾ ਐਵੇਂ ਚੋਆਈ।
ਆ ਵੇਖੋ ਮਹੀਂ ਦਾ ਚਵਾ ਹੀ ਵੇਖੋ ਕਿਤੇ।
ਹਾਂ, ਕਿਉਂਕਿ ਪਸ਼ੂ ਤਾਂ ਹੁੰਦਾ ਵੀ ਇਕੱਲਾ ਇਹਦਾ ਚੋਣ ਵਾਲਾ, ਆਪਾਂ ਦੋ ਦੋ ਭਾਵੇਂ ਮੈਂ ਕੈਮਰਾ ਹੀ ਫੜਿਆ, ਪਸ਼ੂ ਨੂੰ ਤਾਂ ਡਰ ਆ ਨਾ।
ਬਾਕੀ ਇਹ ਨਾ ਕੋਈ ਮੰਨੇ ਵੀ ਲੱਤ ਤੋਂ ਲੱਤ ਨਹੀਂ ਚੁੱਕੀ, ਜਿੱਥੇ ਮੈਂ ਨੇ ਲੱਤ ਗੱਡਤੀ ਉੱਥੇ ਉੱਥੇ ਹੀ ਆ।
ਹਾਂ, ਉਹ ਚਲੋ ਮੈਂ ਤਾਂ ਕਰਕੇ ਥੋੜਾ ਜਿਹਾ ਵੀ ਪਸ਼ੂ ਆ ਕੈਮਰੇ ਤੋਂ ਡਰ ਜੇ, ਕਿਉਂਕਿ ਤੀਜੇ ਬੰਦੇ ਦਾ ਪਸ਼ੂ ਵੈਸੇ ਵੀ ਘਰਾਂ ਵਾਲੇ ਕਰਦੇ ਆ।
ਹਾਂਜੀ ਹਾਂਜੀ।
ਇੱਕ ਵੀਰ ਉਹਨਾਂ ਦਾ ਰੋਡ ਤੇ ਆ, ਉਹ ਬਾਹਰ ਨੂੰ ਵੇਖੀ ਜਾਂਦੀ ਆ ਵੀ ਸੰਦ ਲੰਘਦੇ ਜਦੋਂ।
ਹਾਂਜੀ ਹਾਂਜੀ।
ਹੁਣ ਜਿੱਦਾਂ ਦਾ ਪਸ਼ੂ ਗਿੱਝਾ ਹੋਵੇ ਉਦਾਂ ਦਾ ਹੀ ਫਿਰ ਰਹਿੰਦਾ ਨਾ।
ਬਸ ਬਸ ਉਦਾਂ ਦਾ ਹੀ।
ਹਾਂਜੀ।
ਬਾਕੀ ਵੀਰ ਜੀ 7 ਵਜੇ ਦੀ ਚਵਾਈ ਜੇ, ਤੇ ਮੰਨ ਲਓ ਅੱਜ ਵੀਰ 30 ਤਰੀਕ ਹੈ ਨਾ?
ਹਾਂਜੀ, ਹਾਂਜੀ।
ਹਾਂਜੀ, ਕੱਲ੍ਹ 31, ਤੇ ਕੱਲ੍ਹ ਨੂੰ ਵੀਡੀਓ 31 ਤਰੀਕ ਨੂੰ ਸਵੇਰੇ 7 ਵਜੇ ਦੇ ਨੇੜੇ ਪੈ ਜਾਊਗੀ। ਥੋੜ੍ਹਾ ਬੱਚੇ ਨੂੰ ਛੱਡ ਦਿਓ ਉਸ ਹਿਸਾਬ ਨਾਲ।
ਹਾਂਜੀ, ਹਾਂਜੀ, ਨਹੀਂ, ਬੱਚੇ ਨੂੰ ਛੱਡਾਂਗੇ।
ਹਾਂ, ਨਹੀਂ, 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 ਕਿਉਂਕਿ ਉਸ ਹਿਸਾਬ ਨਾਲ ਚਲੋ ਕਿਸੇ ਭਰਾ ਨੇ ਅੰਦਾਜ਼ਾ ਲਾਣਾ, ਨਾਲੇ ਜਦੋਂ ਫੁੱਲ ਗਰੰਟੀ ਦੇਣ ਡੇ ਫਿਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਆ।
ਫੁੱਲ ਗਰੰਟੀ ਨਾਲ ਚਾਰ ਟਾਈਮ ਕੋਈ ਆ ਕੇ ਤਸੱਲੀ ਕਰੇ ਜੀ।
ਚਵਾਈ ਬਹੁਤ ਕਮਾਲ ਦੀ ਹੈ, ਚਵਾਈ ਤੋਂ ਪਤਾ ਲੱਗਣ ਡਿਆ ਨਾ।
ਪੋਲੀ ਚਵਾਈ ਵੇਖੋ, ਮੋਟੀ ਧਾਰ ਹੈ।
ਨਾਲੇ ਆਪਣੀ ਵੀਡੀਓ ਬਣਨ ਤੋਂ ਪਤਾ ਲੱਗਦਾ ਵੀ ਹਿਸਾਬ ਨਾਲ 2-3 ਮਿੰਟਾਂ ਦੇ ਵਿੱਚ ਵਿੱਚ ਇਹਨੇ ਬਾਲਟੀ ਭਰਤੀ ਆ।
ਹਾਂਜੀ, ਹਾਂਜੀ। ਇੰਨਾ ਕੁ ਬੱਚੇ
ਹਾਂ, ਛੱਡ ਦੋ, ਛੱਡ ਦੋ, ਰਹਿਣ ਦੋ, ਕੋਈ ਨਹੀਂ, ਛੱਡ ਦੋ, ਛੱਡ ਦੋ, ਕੋਈ ਗੱਲ ਨਹੀਂ। ਲਓ ਜੀ, ਥਣਾਂ ਤੋਂ ਇਹ ਨਾ ਸੋਚੇ ਕੋਈ, ਅਜੇ ਪਸਮਾ ਜੇ ਥਣਾਂ ਦੇ ਵਿੱਚ।
ਵੇਖ ਲਓ, ਅਜੇ ਦੁੱਧ 1.5-2 ਕਿਲੋ ਥੱਲੇ ਜੇ।
ਹਾਂਜੀ, ਤੇ ਲਓ ਜੀ, ਬਾਲਟੀ ਵੱਲ ਵੀ ਝਾਤੀ ਮਾਰ ਲਓ। ਵੀਰ ਜੀ, ਕਿੰਨੇ ਲੀਟਰ ਦੀ ਬਾਲਟੀ ਹੋਊਗੀ ਇਹ?
ਜੀ, 6.5 ਕਿਲੋ ਦੁੱਧ ਪੈਂਦਾ ਜੀ।
ਠੀਕ ਹੈ। ਕੋਈ ਭਰਾ ਤੁਸੀਂ 10 ਦੱਸਿਆ ਨਾ, 5, 5.5 ਲੀਟਰ ਹੀ ਮੰਨ ਲੇ।
ਹਾਂਜੀ, ਹਾਂਜੀ।
ਹਾਂਜੀ, ਉਸ ਅਗਰ ਦੁੱਧ ਮੱਝ ਥੱਲੇ ਚਲੋ ਜਿੰਨਾ ਕੁ ਤੁਸੀਂ ਦੱਸਿਆ।
ਤੀਜੇ ਦਿਨ ਦੀ ਸੂਈ ਆ।
ਤੀਜੇ ਦਿਨ ਦੀ ਸੂਈ ਜੀ।
ਨਾੜੂ ਚੈੱਕ ਕਰਾ ਦਿੰਦੇ ਆ ਹੁਣ, ਕੋਈ ਨਹੀਂ, ਚੋਈ ਗਈ, ਹੁਣ ਲਾਗੇ
ਹਾਂਜੀ, ਹਾਂਜੀ। ਥਣ ਥੁਣ ਕਮਾਲ ਦਾ ਲੱਗਾ।
ਹਾਂਜੀ, ਆਹ ਵੇਖੋ, ਬਾਕੀ ਆਹ ਨਾੜੂ ਵੇਖੋ, ਗਿੱਲਾ ਨਾੜੂ ਆ।
ਲਓ ਜੀ ਵੀਰ ਜੀ, ਚੈੱਕ ਕਰੇ ਤੇ ਕੱਟਾ ਵੀ ਮਗਰ ਹਿਸਾਬ ਨਾਲ ਮਾਲੀ ਚੰਗਾ ਆ ਗਿਆ ਜੇ।
ਆਹ ਵੇਖ ਲਓ। ਟੀਕੇ ਦਾ ਕੱਟਾ ਨਾਲੇ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੇ ਕਿੰਨਾ ਮੁੱਲ ਕਰੀਏ ਇਹਦਾ?
ਬਾਕੀ ਵੀਰ ਜੀ, ਆਪਾਂ ਮੁੱਲ ਕਰਾਂਗੇ ਛੋਟਾ ਜਿਹਾ ਹੀ।
ਹਾਂਜੀ।
ਠੀਕ ਆ।
ਨਵੇਂ ਸਾਲ ਦੇ ਲਾ ਦਿਓ ਆਫਰ ਹੀ।
ਨਵੇਂ ਸਾਲ ਦੀ ਆਫਰ ਹੀ ਦਵਾਂਗੇ। ਹਾਂਜੀ। ਨਾਲੇ ਆਪਣੇ ਨਵੇਂ ਚੈਨਲ ਦੇ ਆਪਣੇ ਪਹਿਲੀ ਵਾਰ ਵੀਡੀਓ ਆਪਣੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਮੁੱਲ ਕਰਾਂਗੇ ਉਸ ਹਿਸਾਬ ਨਾਲ।
ਹਾਂਜੀ, ਜਾਇਜ਼ ਕਰ।
ਝੋਟੀ ਵਿਕਦੀ ਹੈ 1.25 ਦੀ ਵੀ।
ਵਿਕਦੀ ਹੈ, ਸਹੀ ਗੱਲ।
ਤੇ 1.20 ਦੀ।
ਕੋਈ ਸ਼ੱਕ ਨਹੀਂ। ਵੇਖ ਲਓ, ਹੁੰਦਾ ਜਿੰਨਾ ਮਾਣ ਤਾਣ ਕਰ ਦੋ।
ਕਰਾ ਦੋ।
ਕੋਈ ਭਰਾ
ਤੁਸੀਂ ਪਹਿਲੀ ਵਾਰ ਆਏ, ਕਰਾਓ ਤੁਸੀਂ।
ਪੰਜ ਛੱਡ ਦਈਏ ਕਿ ਵੱਧ ਛੱਡ ਦਈਏ?
ਮੈਂ ਨਾ ਹੋਰ ਛੱਡ ਦਈਏ, ਕੋਈ ਵੀਰ ਭਰਾ ਕੋਈ ਯਾਦ ਕਰੂਗਾ।
ਕਰ ਦੋ ਫਿਰ, ਹਾਂ ਨਾ ਵਾਲਾ ਹੀ ਆਪ ਹੀ ਕਰ ਦੋ।
ਹਾਂ ਨਾ ਵਾਲਾ ਹੀ ਕਰ ਦਈਏ।
ਹਾਂ ਨਾ ਵਾਲਾ ਹੀ ਕਰ ਦੋ।
1.10 ਦੀ ਦੇ ਦਾਂਗੇ।
ਠੀਕ ਹੈ ਜੀ, ਚਲੋ ਮਾਣ ਤਾਣ ਕਰ ਦਿਓ ਫਿਰ ਵੀ।
ਕਰ ਦਾਂਗੇ।
ਹਾਂ, ਲਓ ਜੀ ਵੀਰ ਜੀ।
ਬਾਕੀ ਜਿਹੜਾ ਵੀਰ ਆਊਗਾ ਨਾ, ਹਾਂਜੀ, ਉਹਦਾ 2000 ਮਾਣ ਤਾਣ।
ਹਾਂ,
ਜਿਹੜਾ ਚਲੋ ਇੱਥੇ ਆਊਗਾ ਚੱਲ ਕੇ, ਝੋਟੀ ਤੇ ਆਊਗਾ ਜਿਹੜਾ।
ਜਿਹੜਾ ਬੰਦਾ, ਹਾਂ, ਚੁਆ ਚੂ ਕੇ ਤਸੱਲੀ ਕਰੂਗਾ।
ਆ ਕੇ ਤਸੱਲੀ ਕਰੂਗਾ ਨਾ, 2000 ਮਾਣ ਤਾਣ ਕਰਾਂਗੇ।
ਠੀਕ ਹੈ, ਲਓ ਜੀ ਵੀਰ ਜੀ, ਫੁੱਲ ਗਰੰਟੀ ਵੀਰ ਨੇ ਦੇਤੀ ਜੇ।
ਬਾਕੀ ਆਪਣੀ ਫੁੱਲ ਗਰੰਟੀ ਹੋਊਗੀ ਵੀਰ ਭਰਾ, ਜਿੰਨੇ ਚਿਰ ਮਹੀਂ ਦੁੱਧ ਤੇ ਨਹੀਂ ਚੜ੍ਹਦੀ, ਓਨੇ ਚਿਰ ਗਰੰਟੀ ਹੋਊਗੀ।
ਹਾਂ,
ਮਹੀਂ 18 ਕਿਲੋ ਨਾ ਦੁੱਧ ਚਵਾਵੇ, ਹਾਂਜੀ, ਗਰੰਟੀ ਹੋਊਗੀ ਫੁੱਲ।
ਠੀਕ ਹੈ ਜੀ, ਠੀਕ ਹੈ ਵੀਰ, ਧੰਨਵਾਦ ਜੀ।
ਧੰਨਵਾਦ ਸਰ।